ਹਾਂਜੀ, welcome ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਤੇ। ਅੱਜ ਬਣਾਵਾਂਗੇ ਆਪਾਂ ਔਲੇ ਦਾ ਅਚਾਰ। ਹਾਂਜੀ, ਜਿਹੜੇ ਔਲੇ ਨੇ ਆਪਣੇ ਅੱਧੀ ਕਿਲੋ ਲਏ ਨੇਗੇ, ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਗਾ। ਹਾਂਜੀ, ਜਿਹੜਾ ਆਪਣਾ ਅਚਾਰ ਹੈਗਾ, ਇਹਨੂੰ ਆਪਾਂ ਇੱਕ ਸਾਲ ਵਾਸਤੇ ਵੀ ਰੱਖ ਸਕਦੇ ਹਾਂ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਇਸ ਢੰਗ ਤਰੀਕੇ ਦੇ ਨਾਲ ਪਾਵਾਂਗੇ ਆਪਾਂ ਅਚਾਰ। ਹਾਂਜੀ, ਆਪਾਂ ਨੇ ਜਿਹੜੇ ਔਲੇ ਨੇ ਉਹਨਾਂ ਨੂੰ ਉਬਾਲਣਾ ਗਾ ਨਮਕ ਪਾ ਕੇ, ਇੱਕ ਚਮਚਾ ਪਾਇਆ ਆਪਣੇ ਨਮਕ ਦਾ। ਲਓ ਜੀ, ਜਿਹੜੇ ਆਪਣੇ ਔਲੇ ਨੇਗੇ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ। ਉਸ ਤੋਂ ਬਾਅਦ ਆਪਣੇ ਪਾ ਦਿੱਤੇ ਨੇ ਗਰਮ ਪਾਣੀ ਦੇ ਵਿੱਚ। ਹੁਣ ਆਪਾਂ ਨੂੰ ਢੱਕ ਕੇ ਰੱਖ ਦਾਂਗੇ। 80% ਤੱਕ ਹੀ ਜਿਹੜੇ ਆਪਣੇ ਔਲੇ ਨੇ ਜਿਹੜੇ ਉਹਨਾਂ ਨੂੰ ਉਬਾਲਣਾ ਗਾ। ਲਓ ਜੀ, ਆਪਣੇ ਜਿਹੜੇ ਔਲੇ ਨੇ ਉਹਨਾਂ ਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ ਗਾ। ਦੇਖੋ, ਆਪਣੇ ਔਲੇ ਨੇ ਜਿਹੜੇ ਉਬਲਣੇ ਸ਼ੁਰੂ ਹੋ ਗਏ ਨੇ। ਆਪਣੇ ਲਏ ਨੇ ਇੱਧਰ ਮਸਾਲੇ ਜਿਹੜੇ ਆਪਾਂ ਨੂੰ ਅਚਾਰ ਦੇ ਵਿੱਚ ਜ਼ਰੂਰਤ ਹੈਗੀ। ਜੀਰਾ ਲਿਆ ਆਪਾਂ ਨੇ ਇੱਕ, ਪੀਲੀ ਸਰ੍ਹੋਂ ਲਈ ਹੈਗੀ, ਸੌਂਫ ਲਈ ਹੈਗੀ, ਮੇਥੀ ਦਾਣਾ ਲਿਆ ਗਾ ਅਤੇ ਕਲੌਂਜੀ ਲਈ ਹੈ, ਇੱਧਰ ਧਨੀਆ ਲਿਆ ਗਾ ਆਪਾਂ ਨੇ ਇੱਕ। ਹਾਂਜੀ, ਲਓ ਜੀ, ਆਪਾਂ ਇਹਨਾਂ ਨੂੰ ਹਲਕਾ ਜਿਹਾ ਗਰਮ ਕਰਨਾ ਗਾ। ਲਓ ਜੀ, ਆਪਾਂ ਇਹਨਾਂ ਨੂੰ ਗਰਮ ਕਰ ਲੈਣਾ ਗਾ। ਜਿਹੜੇ ਮਤਲਬ ਕਿ ਮਸਾਲੇ ਨੇਗੇ ਭੁੰਨ ਲਾਂਗੇ ਆਪਾਂ, ਮਤਲਬ ਕਿ ਇਹਨਾਂ ਨੂੰ ਹਲਕਾ ਜਿਹਾ ਭੁੰਨਣਾ ਗਾ, ਬਹੁਤਾ ਨਹੀਂ ਭੁੰਨਣਾ ਹੈਗਾ। ਲਓ ਜੀ, ਆਪਾਂ ਨੇ ਜਿਹੜੇ ਮਸਾਲੇ ਨੂੰ ਉਹਨੂੰ ਭੁੰਨਣਾ ਸ਼ੁਰੂ ਕਰਤਾ ਅਤੇ ਦੂਸਰੀ ਸਾਈਡ 'ਤੇ ਆਪਾਂ ਨੇ ਜਿਹੜੇ ਆਪਣੇ ਔਲੇ ਨੇਗੇ ਉਹਨਾਂ ਨੂੰ ਉਬਾਲਣਾ ਸ਼ੁਰੂ ਕਰ ਰੱਖਿਆ ਗਾ। ਲਓ ਜੀ, ਬਹੁਤ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਹੈਗੀ ਮਸਾਲਿਆਂ ਦੇ ਵਿੱਚ। ਹਾਂਜੀ, ਆਪਾਂ ਹਿਲਾ ਰਹੇ ਹਾਂ ਮਸਾਲਿਆਂ ਨੂੰ ਤਾਂ ਕਿ ਮਤਲਬ ਕਿ ਘੱਟ ਜਾਂ ਜ਼ਿਆਦਾ ਨਾ ਭੁੰਨਣ, ਇੱਕ ਸਾਰ ਭੁੱਜ ਜਾਣ ਜਿਹੜੇ ਆਪਣੇ ਮਸਾਲੇ ਨੇਗੇ। ਲਓ ਜੀ, ਆਪਣੇ ਮਸਾਲੇ ਲਏ ਨੇ ਭੁੰਨ ਅਤੇ ਆਪਣੇ ਗੈਸ ਕਰਤਾ ਬੰਦ। ਲਓ ਜੀ, ਆਪਾਂ ਇਹਨਾਂ ਨੂੰ ਹੁਣ ਪੀਸ ਲਾਂਗੇ। ਲਓ ਜੀ, ਆਪਣੇ ਇੱਕ ਸਾਈਡ 'ਤੇ ਮਤਲਬ ਕਿ ਜਿਹੜੇ ਔਲੇ ਧਰੇ ਹੋਏ ਸੀ ਉਹਨਾਂ ਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ, ਉਬਲ ਰਹੇ ਨੇ ਔਲੇ। ਹਾਂਜੀ, ਆਪਣੇ ਪਹਿਲੇ ਵੀ ਦੱਸਿਆ ਹੈਗਾ ਵੀ ਔਲੇ ਨੂੰ ਆਪਣਾ ਬਹੁਤ ਜ਼ਿਆਦਾ ਨਹੀਂ ਉਬਾਲਣਾ ਹੈਗਾ ਜੀ। ਦੇਖੋ ਜੀ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈਗੀ, ਜਿਹੜੇ ਆਪਣੇ ਔਲੇ ਨੇ ਉਹ ਉਬਲਣੇ ਸ਼ੁਰੂ ਹੋ ਗਏ ਨੇਗੇ। ਦੇਖੋ ਜੀ, ਹਾਂਜੀ, ਔਲੇ ਨੂੰ ਉਬਾਲਣਾ ਮਤਲਬ ਕਿ ਜਿਹੜੀ ਇਹਦੇ ਵਿੱਚ ਇੱਕ ਤੇੜ ਜਿਹੀ ਆ ਜਾਂਦੀ ਹੈਗੀ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜਿਹੜੇ ਆਪਣੇ ਔਲੇ ਨੇਗੇ ਉਹ ਬਣ ਕੇ ਤਿਆਰ ਨੇਗੇ, ਉਬਲ ਕੇ, ਜਿੰਨੀ ਕਿ ਆਪਾਂ ਨੂੰ ਜ਼ਰੂਰਤ ਸੀਗੀ। ਲਓ ਜੀ, ਆਪਣੇ ਗੈਸ ਕਰਤਾ ਬੰਦ। ਹੁਣ ਆਪਾਂ ਅਲੱਗ ਭਾਂਡੇ ਦੇ ਵਿੱਚ ਕੱਢ ਰਹੇ ਹਾਂਗੇ ਜਿਹੜੇ ਔਲੇ ਨੇਗੇ। ਹਾਂਜੀ, ਆਪਾਂ ਨੂੰ ਜੋ ਅਚਾਰ ਪਾਉਣ ਵੇਲੇ ਇੱਕ ਗੱਲ ਧਿਆਨ ਜ਼ਰੂਰ ਰੱਖਣਾ ਚਾਹੀਦਾ ਗਾ ਵੀ ਆਪਾਂ ਨੇ ਪਹਿਲਾਂ ਵੀ ਨਮਕ ਪਾਇਆ ਹੋਇਆ ਗਾ ਇਹ ਪਾਣੀ ਦੇ ਵਿੱਚ, ਜਿਹੜਾ ਮਤਲਬ ਕਿ ਨਮਕ ਹੈਗਾ ਉਹ ਔਲਿਆਂ ਦੇ ਵਿੱਚ ਵੀ ਚਲਾ ਗਿਆ ਗਾ ਜਦੋਂ ਆਪਾਂ ਨੇ ਉਬਾਲੇ ਨੇਗੇ। ਹਾਂਜੀ, ਆਪਾਂ ਨੇ ਸੁਕਾ ਲਏ ਨੇਗੇ ਔਲੇ ਅਤੇ ਇੱਧਰਲੀ ਸਾਈਡ 'ਤੇ ਆਪਾਂ ਪਾ ਰਹੇ ਹਾਂਗੇ ਮਸਾਲੇ ਜਿਹੜੇ ਆਪਾਂ ਨੇ ਰੋਸਟ ਕਰੇ ਸੀਗੇ ਅਤੇ ਮਿਕਸੀ ਦੇ ਵਿੱਚ ਭੁੰਨ ਲਾਂਗੇ ਆਪਾਂ ਅਤੇ ਬਹੁਤ ਵਧੀਆ ਖੁਸ਼ਬੂ ਆ ਰਹੀ ਹੈਗੀ ਮਸਾਲਿਆਂ ਦੀ। ਲਓ ਜੀ, ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ।
ਹਾਂਜੀ, ਜਿਹੜੇ ਔਲੇ ਦਾ ਅਚਾਰ ਹੈਗਾ, ਉਹ ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈਗਾ ਤੇ ਆਪਣੀ ਸਕਿੰਨ ਵਾਸਤੇ ਬਹੁਤ ਵਧੀਆ, ਵਾਲਾਂ ਵਾਸਤੇ ਬਹੁਤ ਵਧੀਆ ਹੈਗਾ। ਇਸ ਕਰਕੇ ਆਪਾਂ ਨੂੰ ਔਲਾ ਜ਼ਰੂਰ ਖਾਣਾ ਚਾਹੀਦਾ, ਆਪਣੇ ਬੱਚਿਆਂ ਨੂੰ ਵੀ ਖਵਾਉਣਾ ਚਾਹੀਦਾ ਜਿਹੜੇ ਔਲਾ ਹੈਗਾ। ਔਲੇ ਦਾ ਜੂਸ ਵੀ ਪੀਣਾ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਹੈਗਾ। ਇਹ ਮਤਲਬ ਹਰ ਤਰ੍ਹਾਂ ਦੀ ਜਿਹੜਾ ਮਤਲਬ ਪ੍ਰੋਬਲਮ ਆ, ਪੇਟ ਦੀ ਪ੍ਰੋਬਲਮ ਲਾ ਲਓ ਜਾਂ ਵਾਲਾਂ ਦੀ, ਸਕਿੰਨ ਦੀ ਲਾ ਲਓ, ਇਹ ਸਾਰੇ ਮਤਲਬ ਕਿ ਘਾਟ ਪੂਰੀ ਕਰ ਦਿੰਦਾ। ਲਓ ਜੀ, ਆਪਾਂ ਨੇ ਜਿਹੜਾ ਤੇਲ ਉਹ ਗਰਮ ਕਰ ਲਿਆ ਸੀਗਾ ਤੇ ਔਲੇ ਆਪਣੇ ਸੁਕਾ ਲਏ ਨੇ, ਜਿਹੜੇ ਨੇ ਨਮੀ ਉਹ ਖਤਮ ਕਰਤੀ ਆਪਾਂ ਨੇ। ਤੇ ਹੁਣ ਆਪਾਂ ਗਿੱਟਕਾਂ ਕੱਢ ਰਹੇ ਆਂਗੇ ਤੇ ਇੱਕ ਥਾਲ ਦੇ ਵਿੱਚ ਰੱਖ ਰਹੇ ਆਂਗੇ ਤੇ ਪਾ ਰਹੇ ਹਾਂ ਔਲੇ ਦਾ ਅਚਾਰ। ਹਾਂਜੀ, ਤੁਸੀਂ ਔਲੇ ਦਾ ਅਚਾਰ ਇਸ ਢੰਗ ਤਰੀਕੇ ਨਾਲ ਪਾਓਗੇ ਨਾ, ਤਾਂ ਤੁਹਾਡਾ ਅਚਾਰ ਜਿਹੜਾ ਉਹਨੂੰ ਬਿਲਕੁਲ ਵੀ ਉੱਲੀ ਨਹੀਂ ਲੱਗਣੀ ਹੈਗੀ। ਲਓ ਜੀ, ਆਪਾਂ ਇੱਧਰ ਮਸਾਲੇ ਸੀ ਜਿਹੜੇ ਉਹਨਾਂ ਨੂੰ ਗ੍ਰਾਈਂਡ ਕਰ ਲਿਆ ਸੀਗਾ। ਆਪਣਾ ਤੇਲ ਹੈਗਾ ਜਿਹੜਾ ਉਹ ਹਲਕਾ ਜਿਹਾ ਗਰਮ ਹੋ ਗਿਆ ਸੀਗਾ। ਹਾਂਜੀ, ਇੱਕ ਗੱਲ ਧਿਆਨ ਰੱਖਣਾ ਗਾ, ਜਿਹੜਾ ਮਤਲਬ ਕਿ ਆਪਣੇ ਤੇਲ ਹੈਗਾ ਉਹ ਜ਼ਿਆਦਾ ਅੱਗ 'ਤੇ ਗਰਮ ਨਹੀਂ ਕਰਨਾ, ਮਤਲਬ ਕਿ ਘੱਟ ਗਰਮ ਕਰਨਾ ਗਾ। ਲਓ ਜੀ, ਪਾਈਆਂ ਨੇ ਆਪਣੇ ਹਰੀਆਂ ਮਿਰਚਾਂ, ਹਲਦੀ ਪਾਈ ਹੈਗੀ ਆਪਾਂ ਨੇ, ਇੱਕ ਚਮਚ ਹਲਦੀ ਦਾ ਪਾਇਆ। ਹਾਂਜੀ, ਜਿਹੜੇ ਆਪਣੇ ਔਲੇ ਲਏ ਨੇ ਉਹ ਅੱਧੇ ਕਿੱਲੋ ਹੀ ਲਏ ਨੇਗੇ, ਇਸ ਕਰਕੇ ਉਹਦੇ ਹਿਸਾਬ ਨਾਲ ਹੀ ਆਪਾਂ ਜਿਹੜੇ ਮਸਾਲੇ ਨੇ ਉਹ ਤਿਆਰ ਕਰੇ ਨੇਗੇ। ਇੱਕ ਚਮਚਾ ਪਾਇਆ ਆਪਾਂ ਨਮਕ ਦਾ। ਹਾਂਜੀ, ਜਿਹੜਾ ਨਮਕ ਉਹ ਆਪਾਂ ਪਹਿਲਾਂ ਵੀ ਪਾ ਚੁੱਕੇ ਆਂਗੇ, ਜਦੋਂ ਆਪਾਂ ਨੇ ਔਲਿਆਂ ਨੂੰ ਉਬਾਲਣਾ ਸੀਗਾ, ਉਸ ਟਾਈਮ ਵੀ ਔਲਿਆਂ ਦੇ ਵਿੱਚ ਜਿਹੜਾ ਉਹ ਨਮਕ ਚਲਾ ਗਿਆ ਹੈਗਾ। ਹਾਂਜੀ, ਅੱਧਾ ਕੁ ਤਕਰੀਬਨ ਚਮਚਾ ਪਾਇਆ ਆਪਣੇ ਲਾਲ ਮਿਰਚ ਦਾ। ਲਓ ਜੀ, ਆਪਾਂ ਇਹਨਾਂ ਨੂੰ ਹਿਲਾਵਾਂਗੇ ਮਸਾਲਿਆਂ ਨੂੰ ਤੇਲ ਦੇ ਵਿੱਚ। ਹਾਂਜੀ, ਤੇਲ ਨੂੰ ਆਪਾਂ ਨੇ ਮਤਲਬ ਘੱਟ ਹੀ ਗਰਮ ਰੱਖਣਾ ਗਾ, ਮਤਲਬ ਕਿ ਅੱਗ ਜਿਹੜੀ ਉਹ ਘੱਟ ਕਰਕੇ ਰੱਖਣੀ ਹੈਗੀ, ਮੀਡੀਅਮ ਸਾਈਜ਼ 'ਤੇ ਰੱਖਣਾ ਗੈਸ ਨੂੰ। ਲਓ ਜੀ, ਆਪਣੇ ਮਸਾਲੇ ਜਿਹੜੇ ਬਣਨੇ ਸ਼ੁਰੂ ਹੋ ਗਏ ਨੇਗੇ। ਆਪਣੀ ਖੁਸ਼ਬੂ ਹੈ ਜਿਹੜੀ ਸਾਰੇ ਘਰ ਦੇ ਵਿੱਚ ਫੈਲ ਗਈ ਮਸਾਲਿਆਂ ਦੀ, ਪਤਾ ਲੱਗ ਰਿਹਾ ਕਿ ਵੀ ਅੱਜ ਔਲੇ ਦਾ ਅਚਾਰ ਪੈ ਰਿਹਾ ਹੈਗਾ। ਲਓ ਜੀ, ਆਪਾਂ ਜਿਹੜੇ ਹੁਣ ਔਲੇ ਸੀਗੇ ਉਹਨਾਂ ਨੂੰ ਪਾ ਦਿੱਤਾ ਕੜਾਹੀ ਦੇ ਵਿੱਚ। ਹਾਂਜੀ, ਹੁਣ ਆਪਾਂ ਸਾਰਿਆਂ ਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਲਓ ਜੀ, ਇਹਨਾਂ ਨੂੰ ਮਿਕਸ ਕਰਕੇ ਮਤਲਬ ਕਿ ਜਿਹੜੇ ਔਲੇ ਨੇਗੇ ਇਹਨਾਂ ਦੇ ਵਿੱਚ ਸਾਰੇ 'ਚ ਮਸਾਲੇ ਚਲੇ ਜਾਣਗੇ। ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈਗਾ, ਖੁਸ਼ਬੂ ਬਹੁਤ ਜ਼ਿਆਦਾ ਵਧੀਆ ਆ ਰਹੀ ਹੈਗੀ। ਹਾਂਜੀ, ਇਸ ਨੂੰ ਅਚਾਰ ਨੂੰ ਤੁਸੀਂ ਉਸੇ ਟਾਈਮ ਹੀ ਖਾ ਸਕਦੇ ਹੋ, ਜਿਸ ਦਿਨ ਤੁਸੀਂ ਬਣਾਇਆ ਉਸ ਟਾਈਮ ਹੀ ਖਾ ਸਕਦੇ ਹੋ, ਕਿਉਂਕਿ ਇਹ ਬਣ ਕੇ ਬਿਲਕੁਲ ਤਿਆਰ ਹੋ ਜਾਂਦਾ ਹੈਗਾ ਉਸੇ ਦਿਨ। ਠੰਡਾ ਹੋਣ 'ਤੇ ਇਹਨੂੰ ਪਾ ਦਿਓ ਕਿਸੇ ਭਾਂਡੇ ਦੇ ਵਿੱਚ। ਲਓ ਜੀ, ਆਪਣਾ ਔਲੇ ਦਾ ਅਚਾਰ ਬਣ ਕੇ ਤਿਆਰ ਹੈਗਾ ਤੇ ਖਾਣ ਵਾਸਤੇ ਬਿਲਕੁਲ ਤਿਆਰ ਹੈਗਾ। ਹਾਂਜੀ, ਬਹੁਤ ਜ਼ਿਆਦਾ ਟੇਸਟੀ ਬਣਿਆ ਔਲੇ ਦਾ ਅਚਾਰ।